ਪਤਾ ਲੱਗੇਗਾ। ਜੋ ਬੱਚੇ ਪਾਰਟਿਸਪੇਟ ਕਰਨਾ ਚਾਹੁੰਦੇ ਨੇ, ਜਿਹੜੇ ਬੱਚਿਆਂ ਨੇ ਭਾਗ ਲੈਣਾ, ਉਹ ਬੱਚੇ ਤਿਆਰ ਨੇ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬੜਾ ਫਖਰ ਹੋਵੇਗਾ ਕਿ ਸਾਡੇ ਬੱਚੇ ਜੋ ਅਸੀਂ ਦਿਨ ਦਿਹਾੜੇ ਮਨਾ ਰਹੇ ਹਾਂ, ਉਹਨਾਂ ਤੋਂ ਸਾਡੇ ਬੱਚਿਆਂ ਨੂੰ ਸੇਧ ਮਿਲੀ ਹੈ। ਸੋ ਆਓ ਹੁਣ ਸਾਰੇ ਸਭ ਤੋਂ ਪਹਿਲਾਂ ਆਪਾਂ ਜੋ ਕੁਐਸਚਨ ਉੱਤਰ ਆਪਾਂ ਕਿਸ ਗੁਰੂ ਨੇ ਕੀਤੀ? ਹਾਂਜੀ, ਕੱਲਾ ਕੱਲਾ ਬੱਚਾ ਦੱਸੋ, ਸਿੱਖ ਧਰਮ ਦੀ ਸ਼ੁਰੂਆਤ
ਸ਼੍ਰੀ ਗੁਰੂ ਨਾਨਕ ਦੇਵ ਜੀ।
ਕਿਸ ਗੁਰੂ ਨੇ ਕੀਤੀ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਬੱਚੇ ਨੂੰ ਉਠਾ ਕੇ ਅੱਗੇ ਲਾਇਆ ਕਰੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਨਤਾਲੀ ਈਸਵੀ ਨੂੰ ਰਾਏ ਭੋਏ।
ਨਹੀਂ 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 ਨਹੀਂ, ਚੌਦਾਂ ਸੌ ਉਨਤਾਲੀ ਨਹੀਂ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸੋਲਾਂ ਸੌ ਉਣਾਹਠ ਸੈਂਚੁਰੀ।
ਪੰਜਾਬੀ ਪੰਜਾਬੀ ਚ ਬਹਿ ਜਾ।
ਪੰਦਰਾਂ ਅਪ੍ਰੈਲ।
No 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 English, only on, ਸਿਰਫ ਕੇਵਲ ਪੰਜਾਬੀ।
ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਹੋਇਆ।
ਕਿਹੜੇ ਸੰਨ ਚ ਹੋਇਆ ਸੀ?
ਚੌਦਾਂ ਸੌ ਉਣਹੱਤਰ ਈਸਵੀ ਨੂੰ।
ਨਾਲੇ ਅਪ੍ਰੈਲ ਦੇ ਵਿੱਚ ਨਹੀਂ, ਕੱਤਕ ਸੁਦੀ ਪੂਰਨਮਾਸ਼ੀ ਨੂੰ ਹੋਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਨਾਮ ਕੀ ਸੀ, ਦੱਸੋ ਜੀ?
ਮਾਤਾ ਤ੍ਰਿਪਤਾ ਦੇਵੀ, ਪਿਤਾ ਮਹਿਤਾ ਕਾਲੂ।
ਗੁਰੂ ਨਾਨਕ ਦੇਵ ਜੀ ਦੇ ਭੈਣ ਜੀ ਅਤੇ ਉਹਨਾਂ ਦੇ ਭਾਈਆ ਜੀ, ਜਿਨ੍ਹਾਂ ਨੂੰ ਆਪਾਂ ਅੱਜ ਜੀਜਾ ਕਹਿੰਦੇ ਆ, ਉਹਨਾਂ ਦਾ ਨਾਮ ਕੀ ਸੀ? ਆ ਸਿਮਰਨ, ਅੱਗੇ ਆਓ।
ਭੈਣ ਦਾ ਨਾਮ ਨਾਨਕੀ ਤੇ ਜੀਜਾ ਜੀ ਦਾ ਨਾਮ ਭਣੋਈਆ, ਭਣੋਈਏ ਦਾ ਨਾਮ ਜੈਰਾਮ।
ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ, ਠੀਕ ਹੈ ਜੀ, ਵੈਰੀ ਗੁੱਡ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦੋ ਸੁਪੁੱਤਰ ਹੋਏ ਨੇ, ਦੋਨਾਂ ਸੁਪੁੱਤਰਾਂ ਦਾ ਨਾਮ ਕੀ ਸੀ? ਵੱਡਾ ਸੁਪੁੱਤਰ ਕਿਹੜਾ ਸੀ ਤੇ ਛੋਟਾ ਸੁਪੁੱਤਰ ਕਿਹੜਾ ਸੀ, ਦੱਸੋ ਜੀ।
ਬਾਬਾ ਲਖਮੀ ਦਾਸ ਜੀ, ਬਾਬਾ ਸ਼੍ਰੀ ਚੰਦ ਜੀ।
ਇਹਨਾਂ ਵਿੱਚੋਂ ਵੱਡਾ ਸੁਪੁੱਤਰ ਕਿਹੜਾ ਸੀ?
ਬਾਬਾ ਸ਼੍ਰੀ ਚੰਦ ਜੀ।
ਠੀਕ ਹੈ ਬੇਟੇ, ਧੰਨਵਾਦ। ਜੋ gurbani ਦੇ ਵਿੱਚ ਨਦਰ ਸ਼ਬਦ ਆਉਂਦਾ ਹੈ, ਉਹ ਨਦਰ ਸ਼ਬਦ ਤੋਂ ਕੀ ਭਾਵ ਹੈ? ਇੱਕ ਬੱਚਾ ਉੱਠ ਕੇ ਆ ਕੇ ਦੱਸੋ।
ਨਦਰ ਸ਼ਬਦ ਤੋਂ ਕੀ ਭਾਵ ਹੈ?
ਇਸ ਦਾ ਮਤਲਬ ਹੈ ਕਿਰਪਾ।
ਕਿਰਪਾ ਕਿਹਦੀ?
ਰੱਬ ਦੀ।
ਠੀਕ ਹੈ। ਜੋ ਆਪਾਂ ਕਥਾ ਕੀਰਤਨ ਕਰਦੇ ਆ, ਕੀਰਤਨ ਦੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਕੀਰਤਨ ਦੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਦੱਸੋ ਜੀ।
ਗੁਰੂ ਨਾਨਕ ਦੇਵ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬੇਟੇ। ਗੁਰੂ ਨਾਨਕ ਦੇਵ ਜੀ ਨੇ ਆਪਣੀ ਪਹਿਲੀ ਉਦਾਸੀ ਕਿੱਥੋਂ ਸ਼ੁਰੂ ਕੀਤੀ ਸੀ? ਆਜੋ ਆਜੋ।
ਸੈਦਪੁਰ।
ਸੈਦਪੁਰ ਕਿੱਥੇ ਸੀਗਾ? ਕਿਹੜੇ ਦੇਸ਼ 'ਚ ਹੈ ਸੈਦਪੁਰ? ਆਜੋ ਆਜੋ ਆਜੋ। ਸੈਦਪੁਰ ਕਿਹੜੇ ਦੇਸ਼ ਵਿੱਚ ਹੈ?
ਪਾਕਿਸਤਾਨ ਚ।
ਅਹਿਮਦਾਬਾਦ। ਸੈਦਪੁਰ ਅਹਿਮਦਾਬਾਦ 'ਚ ਹੈ। ਇਹ ਸੈਦਪੁਰ ਉਹ ਹੈ ਅਹਿਮਦਾਬਾਦ ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਦੇ ਛੱਤੀ ਪ੍ਰਕਾਰ ਦੇ ਬ੍ਰਹਮ ਭੋਜ ਨੂੰ ਠੁਕਰਾ ਕੇ ਇੱਕ ਕੀਰਤੀ ਸਿੱਖ ਇੱਕ ਕੀਰਤੀ ਸਿੱਖ ਭਾਈ ਲਾਲੋ ਦੀ ਬਾਜਰੇ ਦੀ ਰੋਟੀ ਖਾਧੀ ਸੀ ਬੜੇ ਆਨੰਦ ਨਾਲ। ਇਹ ਉਹ ਅਹਿਮਦਾਬਾਦ ਹੈ। ਸੈਦਪੁਰ ਵਿਖੇ ਗੁਰੂ ਨਾਨਕ ਦੇਵ ਜੀ ਕਿਹੜੇ ਦੋ ਵਿਅਕਤੀਆਂ ਨੂੰ ਮਿਲੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ? ਅਹਿਮਦਾਬਾਦ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਦੋ ਕਿਹੜੇ ਵਿਅਕਤੀਆਂ ਨੂੰ ਮਿਲੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ? ਅੱਜ ਛੇਤੀ ਆਓ ਬੱਚਿਓ, ਕਿਹੜਾ ਬੱਚਾ ਜਵਾਬ ਦੇਗਾ? ਪ੍ਰਿੰਸ ਆ ਜਾਓ।
ਮਲਿਕ ਭਾਗੋ ਤੇ ਭਾਈ ਲਾਲੋ।
ਮਲਕ ਭਾਗੋ ਨੂੰ ਗੁਰੂ ਮਹਾਰਾਜ ਜੀ ਨੇ ਪਿਆਰ ਕੀਤਾ ਕਿ ਭਾਈ ਲਾਲੋ ਨੂੰ ਪਿਆਰ ਦਿੱਤਾ?
ਭਾਈ ਲਾਲੋ।
ਭਾਈ ਲਾਲੋ ਨੂੰ ਕਿਉਂ ਪਿਆਰ ਦਿੱਤਾ ਤੇ ਮਲਕ ਭਾਗੋ ਦੇ ਬ੍ਰਹਮ ਭੋਜ ਨੂੰ ਕਿਉਂ ਠੁਕਰਾਇਆ?
ਕਿਉਂਕਿ ਭਾਈ ਲਾਲੋ ਜੀ ਹੱਕ ਸੱਚ ਦੀ ਕਮਾਈ ਕਰਦੇ ਸੀਗੇ।
ਠੀਕ ਹੈ।
ਤੇ ਉਹ ਬੇਈਮਾਨੀ ਨਾਲ ਤੇ ਜ਼ੁਲਮ ਕਰਦੇ ਸੀ ਗਰੀਬ।
ਜ਼ੁਲਮ ਕਰਕੇ ਕਮਾਈ ਇਕੱਠੀ ਕੀਤੀ ਸੀ, ਉਹਦਾ ਬ੍ਰਹਮ ਭੋਜ ਕੀਤਾ ਸੀ। ਠੀਕ ਹੈ ਜੀ, ਧੰਨਵਾਦ, ਬੈਠੋ। ਚਾਰ ਸਾਹਿਬਜ਼ਾਦਿਆਂ ਦੇ ਵਿੱਚੋਂ ਸਭ ਤੋਂ ਵੱਡੇ ਸਾਹਿਬਜ਼ਾਦੇ ਦਾ ਨਾਮ ਕੀ ਹੈ ਅਤੇ ਉਹਨਾਂ ਦਾ ਜਨਮ ਕਦੋਂ ਹੋਇਆ ਸੀ?
ਭਾਈ ਅਜੀਤ ਸਿੰਘ ਜੀ।
ਸਤਾਰਾਂ ਸੌ ਉਨਾਨਵੇਂ ਈਸਵੀ।
ਸਾਈਡ ਤੇ ਹੋ ਜਾਓ, ਸਾਈਡ ਤੇ ਚਲੋ, ਸਾਈਡ ਤੇ ਹੋ। ਹਾਂ ਸਿਮਰਨ, ਦੱਸ ਬੇਟੇ।
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਹਾਂ, ਜਨਮ ਕਦੋਂ ਹੋਇਆ ਸੀ?
ਉਹਨਾਂ ਨੇ
ਸੋਲਾਂ ਸੌ ਸਤਾਸੀ।
ਸ਼ਾਬਾਸ਼, ਠੀਕ ਹੈ ਜੀ।
ਭਾਈ ਅਜੀਤ ਸਿੰਘ ਜੀ ਸੋਲਾਂ ਸੌ ਸਤਾਸੀ।
ਬਾਬਾ ਜੁਝਾਰ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ ਅਤੇ ਕਿਹੜੇ ਸਾਹਿਬਜ਼ਾਦੇ ਦੇ ਛੋਟੇ ਭਰਾ ਸਨ?
ਬਾਬਾ ਅਜੀਤ ਸਿੰਘ ਜੀ ਦੇ ਛੋਟੇ ਭਰਾ ਸਨ। ਇਹਨਾਂ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਹੋਇਆ।
ਠੀਕ ਹੈ ਜੀ। ਤੇ ਤੀਸਰੇ ਸਾਹਿਬਜ਼ਾਦੇ ਜੋ ਬਾਬਾ ਫਤਿਹ ਸਿੰਘ ਤੋਂ ਵੱਡੇ ਸਨ, ਉਹਨਾਂ ਦਾ ਨਾਮ ਕੀ ਸੀ ਤੇ ਉਹਨਾਂ ਦਾ ਜਨਮ ਕਦੋਂ ਹੋਇਆ ਸੀ?
ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਸੋਲਾਂ ਸੌ ਇਕਾਨਵੇਂ ਈਸਵੀ।
ਛਿਆਨਵੇਂ ਸੀ। ਚਲੋ ਠੀਕ ਹੈ ਜੀ। ਇੱਕ ਫਤਿਹ ਦੀ ਚਿੱਠੀ ਲਿਖੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਫਤਿਹ ਦੀ ਚਿੱਠੀ ਖਤ, ਤੇ ਉਹਦਾ ਨਾਮ ਕੀ ਰੱਖਿਆ ਸੀ ਫਤਿਹ ਦੀ ਚਿੱਠੀ ਦਾ? ਦੱਸੋ, ਛੇਤੀ ਦੱਸੋ।
ਜ਼ਫਰਨਾਮਾ।
ਸ਼ਾਬਾਸ਼, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕ ਲਾਸਟ ਸਵਾਲ ਪੁੱਛਣ ਲੱਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਚਾ ਸੌਦਾ ਕੀਤਾ ਸੀ। ਜਦੋਂ ਸੱਚਾ ਸੌਦਾ ਕਰਨ ਵਾਸਤੇ ਗਏ, ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਕਿਹੜਾ ਸੀ ਤੇ ਸੱਚਾ ਸੌਦਾ ਕਿਸ ਸ਼ਹਿਰ ਦੇ ਵਿੱਚ ਕੀਤਾ ਸੀ? ਆ ਜਾਓ ਫਟਾਫਟ, ਜਿਹੜੇ ਬੱਚੇ ਨੂੰ ਪਤਾ ਆ ਜਾਓ, ਛੇਤੀ ਆ ਜਾ।
ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਚੋੜਕਾਨਾ ਪਿੰਡ ਵਿੱਚ ਕੀਤਾ ਜੀ।
ਹਾਂਜੀ,
ਅਤੇ ਨਾਲ ਸਾਥੀ ਸੀਗੇ ਭਾਈ ਬਾਲਾ ਜੀ।
ਸ਼ਾਬਾਸ਼।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੌਦਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਰੇ ਬੱਚਿਆਂ ਦਾ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਸਵਾਲ ਜਵਾਬ ਜੋ ਕੁਐਸਚਨ ਇਹਨਾਂ ਨੂੰ ਪੁੱਛੇ ਗਏ ਸੀ ਉਹਨਾਂ ਦੇ ਉੱਤਰ ਦਿੱਤੇ ਨੇ। ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਬਹੁਤ ਬਹੁਤ ਵੱਡੀਆਂ ਮੱਲਾਂ ਮਾਰਨੀਆਂ ਨੇ। ਜਿਹੜੇ ਬੱਚਿਆਂ ਨੇ ਸਹੀ ਤਰੀਕੇ ਦੇ ਨਾਲ ਜਵਾਬ ਦਿੱਤੇ ਨੇ, ਉਹਨਾਂ ਨੂੰ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਲਿਟਰੇਚਰ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ, ਬੜਾ ਮਨ ਖੁਸ਼ ਹੋਇਆ। ਜਿਹੜੇ ਆਪਾਂ ਸਮਾਗਮ ਕਰਦੇ ਹਾਂ, ਇਹਨਾਂ ਸਮਾਗਮਾਂ ਦੀ ਬੱਚਿਆਂ ਤੇ ਉਹ ਬਹੁਤ ਵਧੀਆ ਸੇਧ ਮਿਲ ਰਹੀ ਹੈ। ਸਾਨੂੰ ਇਹਨਾਂ ਬੱਚਿਆਂ ਤੋਂ ਸੇਧ ਲੈਣਾ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ
ਇੱਕ ਜਕਾਰਾ ਛੱਡੋ ਹੁਣ ਬਾਬਾ ਜੀ,
ਸਾਰੀਆਂ ਸੰਗਤਾਂ ਦਾ, ਸਾਰੇ ਬੱਚਿਆਂ ਦਾ।
ਜਕਾਰਾ ਛੱਡੋ ਇੱਕ ਹੁਣ।
ਖੁਸ਼ੀਆਂ ਦੇ ਜੈਕਾਰੇ ਲਾਵੇ ਸ਼ਹੀਦਾਂ ਸਿੰਘ। ਕਿੰਨੇ ਬੱਚਿਆਂ ਨੇ ਹੱਥ ਖੜਾ ਕੀਤਾ? ਸਾਰੇ ਇਕੱਲਾ ਇਕੱਲਾ ਇੱਕ ਇੱਕ ਕਰਕੇ ਆ ਜਾਓ।
ਤੂੰ ਪੰਜਾਬ 'ਚ ਰਹਿੰਦਾ ਹੈ? ਬੈਠੋ ਫਿਰ, ਬੈਠੋ ਬੈਠੋ, ਕੋਈ ਗੱਲ ਨਹੀਂ। ਇਹਨੇ ਯਾਦ ਕਰ ਲੈ, ਦੁਬਾਰਾ ਪੁੱਛ ਲਾਂਗੇ।
ਇਹਨੂੰ ਭੇਜੋ ਆ ਜਿਹੜਾ ਅੱਗੇ ਪਟਕੇ ਵਾਲਾ।
ਕਿੰਨੇ ਨੇ ਉਹ ਕਿੰਨਾ? ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਜੇ ਤੈਨੂੰ ਪੰਜਾਬੀ ਨਹੀਂ ਆਉਂਦੀ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਗੱਲ ਤਾਂ ਬਣਨੀ ਨਹੀਂ। ਕੱਲਾ ਕੱਲਾ ਅੱਖਰ ਦੱਸ ਕੀ ਆ? ਹੈਂ? ਨੌ ਸੱਤ ਨੜਿੰਨਵੇਂ ਸਤਾਨਵੇਂ ਬਣਦੇ ਨੇ। ਨੌ ਸੱਤ ਤਾਂ ਸਤਾਨਵੇਂ ਬਣ ਗਏ। ਸ਼ਬਦ ਜ਼ਿਆਦੇ ਨੇ। ਚੱਲ ਬੈਠ ਜਾ, ਕੋਈ ਗੱਲ ਨਹੀਂ। ਹਾਂਜੀ, ਆ ਜਾ, ਤੂੰ ਹੀ ਆ ਜਾ ਗੁੜੀਆ।
ਨੌ ਸੌ ਛਿਹੱਤਰ।
ਨਹੀਂ ਜੀ, ਤੁਹਾਨੂੰ ਹਫਤਾ ਹੋ ਗਿਆ ਤਿਆਰੀ ਕਰਦਿਆਂ ਨੂੰ।
ਨੌ ਸੌ ਉਨਤਾਲੀ।
ਨਹੀਂ। ਆ ਜਾਓ, ਆ ਜਾਓ। ਹਾਂਜੀ।
Nine seven six.
ਨਹੀਂ, ਪੰਜਾਬੀ ਚ ਦੱਸ ਕਿੰਨੇ ਨੇ? ਆਪਾਂ ਪੰਜਾਬ 'ਚ ਰਹਿੰਦੇ ਆ, ਜੇ ਇੰਗਲੈਂਡ ਕੈਨੇਡਾ ਨਹੀਂ ਗਏ, ਆਪਾਂ ਪੰਜਾਬ 'ਚ ਹੀ ਆ ਜੇ, ਸਮਾਣੇ 'ਚ ਹੀ ਆ, ਸਮਝ ਲੈ।
Ninety seven.
ਨਹੀਂ। ਨਾਈਨਟੀ ਸੈਵਨ ਸਿਕਸ ਨਹੀਂ।
ਮੈਂ ਪੰਜਾਬੀ ਯਾਦ ਕਰਕੇ ਆ।
ਹਾਂਜੀ, ਸਿਮਰਨ ਆ ਜਾ ਇੱਧਰ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਸ਼ਬਦ ਨੇ?
ਇੱਕ ਸੌ ਬਾਰਾਂ।
ਨਹੀਂ,
ਨਹੀਂ, ਅਮਰਦਾਸ ਜੀ ਦੇ।
ਗੁਰੂ ਅਮਰਦਾਸ ਜੀ ਦੇ।
ਗੁਰੂ ਅਮਰਦਾਸ ਜੀ।
ਆ ਜਾ ਪ੍ਰਿੰਸ, ਤੂੰ ਆ ਜਾ ਅੱਗੇ। ਜੇ ਪਤਾ ਹੁੰਦਾ ਬੇਟੇ ਤਾਂ ਹੱਥ ਖੜਾ ਕਰਨਾ, ਇੱਕ ਦੂਸਰੇ ਨੂੰ ਦੇਖ ਕੇ ਹੱਥ ਖੜਾ ਨਹੀਂ ਕਰਨਾ। ਗੁਰੂ ਅਮਰਦਾਸ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਸ਼ਬਦ ਦਰਜ ਨੇ? ਨੌ ਸੌ ਸੱਤ। ਠੀਕ ਹੈ ਜੀ, ਬਿਲਕੁਲ ਸਹੀ। ਗੁਰੂ ਅੰਗਦ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਦਰਜ ਨੇ ਜੀ? ਆ ਜਾਓ।
ਆ ਜਾਓ, ਤੁਸੀਂ ਦੱਸੋ ਬਣਦੀ ਹੈ। ਇੱਥੇ ਲਿਆਉਂਦੇ ਦੁਬਾਰਾ।
ਬਾਹਠ।
ਬਿਲਕੁਲ।
ਸਿਕਸਟੀ ਟੂ, ਬਾਹਠ।
ਪੰਜਾਬੀ ਚ ਬੇਟੇ, ਪੰਜਾਬੀ।
ਬਾਹਠ।
ਬਿਲਕੁਲ ਠੀਕ ਹੈ ਜੀ।
ਮੰਜੀ ਪ੍ਰਥਾ ਦੇ ਸ਼ੁਰੂਆਤ ਕਿਸ ਗੁਰੂ ਸਾਹਿਬ ਜੀ ਨੇ ਤੇ ਕਿੰਨੀਆਂ ਮੰਜੀਆਂ ਸਥਾਪਿਤ ਕਰਕੇ ਕੀਤੀ ਸੀ? ਆਜੋ ਦੱਸੋ ਜੀ, ਆਜੋ ਆਜੋ।
ਮੰਜੀਆਂ ਪੰਜਾਬੀ ਚ ਦੱਸਣਾ ਕਿੰਨੀਆਂ ਨੇ?
ਬਾਈ ਮੰਜੀਆਂ ਗੁਰੂ ਅਮਰਦਾਸ।
ਕਿਸ ਗੁਰੂ ਨੇ ਸ਼ੁਰੂਆਤ ਕੀਤੀ ਸੀ?
ਗੁਰੂ ਅਮਰਦਾਸ।
ਕਿੰਨੀਆਂ ਮੰਜੀਆਂ ਸਥਾਪਿਤ ਕੀਤੀਆਂ ਸਨ?
ਬਾਈ ਮੰਜੀਆਂ।
ਠੀਕ ਹੈ ਜੀ, ਸ਼ਾਬਾਸ਼। ਗੁਰੂ ਰਾਮਦਾਸ ਜੀ ਦਾ ਮੁੱਢਲਾ ਨਾਮ ਕੀ ਸੀ? ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਅੱਜ ਦੱਸੋ।
ਭਾਈ ਜੇਠਾ ਜੀ।
ਠੀਕ ਹੈ ਜੀ, ਸ਼ਾਬਾਸ਼। ਗੁਰੂ ਰਾਮਦਾਸ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਦਰਜ ਨੇ ਜੀ? ਗੁਰੂ ਰਾਮਦਾਸ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਦਰਜ ਨੇ?
ਨੌ ਸੌ ਸੱਤ।
ਨਹੀਂ ਜੀ। ਹਾਂਜੀ, ਹੋਰ ਬੱਚਾ ਕਿਹੜਾ ਉਦਮ ਕਰ ਰਿਹਾ? ਆਜੋ।
ਨੌ ਸੌ ਉਣਹੱਤਰ।
ਸ਼ਾਬਾਸ਼, ਬਿਲਕੁਲ ਠੀਕ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਦਰਜ ਨੇ? ਆਜੋ ਬੇਟੋ, ਆਜੋ। ਹਾਂਜੀ,
ਬਾਈ ਸੌ ਅਠਾਰਾਂ।
ਕਿੰਨੇ?
ਬਾਈ ਸੌ ਅਠਾਰਾਂ।
ਠੀਕ ਹੈ। ਸੋਲਾਂ ਅਠਾਰਾਂ, ਦੋ ਸ਼ਬਦ ਜੁਆਇੰਟ ਨੇ, ਉਹ ਨਾਲ ਜੋੜ ਕੇ ਅਠਾਰਾਂ ਅਠਾਰਾਂ ਬਣਦੇ ਨੇ। ਉਹ ਬਾਈ ਸੌ ਸੋਲਾਂ ਨੇ, ਉਹ ਸ਼ਬਦ ਨਾਲ ਜੁਆਇੰਟ ਕਰਕੇ ਦੋ ਹਜ਼ਾਰ ਦੋ ਸੌ ਅਠਾਰਾਂ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਨੇ। ਆਨੰਦ ਸਾਹਿਬ ਦੀ ਬਾਣੀ, ਜੋ ਆਪਾਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਆਨੰਦ ਸਾਹਿਬ ਦੀ ਬਾਣੀ ਕਿਸ ਗੁਰੂ ਸਾਹਿਬ ਜੀ ਨੇ ਰਚਨਾ ਕੀਤੀ ਹੈ? ਆ ਜਾ ਪ੍ਰਿੰਸ। ਆਨੰਦ ਸਾਹਿਬ ਦੀ ਬਾਣੀ ਕਿਸ ਗੁਰੂ ਸਾਹਿਬ ਜੀ ਨੇ ਰਚਨਾ ਕੀਤੀ ਹੈ? ਆਨੰਦ ਸਾਹਿਬ ਜੀ ਦੇ ਕਿੰਨੇ ਸ਼ਲੋਕ ਨੇ ਕੁੱਲ? ਕਿੰਨੀਆਂ ਪੌੜੀਆਂ ਨੇ? ਕੁੱਲ ਚਾਲੀ ਪੌੜੀਆਂ ਨੇ ਆਨੰਦ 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 ਸਾਹਿਬ ਜੀ ਦੀਆਂ। ਗੁਰੂ ਅਮਰਦਾਸ ਜੀ ਨੇ ਰਚਨਾ ਕੀਤੀ ਹੈ। ਠੀਕ ਹੈ ਜੀ। ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਦਾ ਨਾਮ ਦੱਸੋ ਜੋ ਸਿੱਖ ਧਰਮ ਦੇ ਵਿੱਚ ਪਹਿਲੇ ਸ਼ਹੀਦ ਹੋਏ ਨੇ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼ਾਬਾਸ਼ ਬੇਟੇ, ਸ਼ਾਬਾਸ਼। ਵੱਡੇ ਬੱਚਿਓ, ਤੁਸੀਂ ਵੀ ਧਿਆਨ ਦੇ ਲਓ, ਗੁਰੂ ਮਹਾਰਾਜ ਕਿਰਪਾ ਕਰਨ ਅਗਲਾ ਕੰਪੀਟੀਸ਼ਨ ਤੁਹਾਡੇ ਵਿੱਚ ਵੀ ਰੱਖਾਂਗੇ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦਾ ਕੀ ਨਾਮ ਸੀ? ਆਜੋ ਆਜੋ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਦਾ ਨਾਮ ਕੀ ਸੀ?
ਗੁਰੂ ਹਰਗੋਬਿੰਦ ਜੀ।
ਗੁਰੂ ਹਰਗੋਬਿੰਦ ਸਾਹਿਬ, ਠੀਕ ਹੈ, ਸ਼ਾਬਾਸ਼। ਹਰਮੰਦਰ ਸਾਹਿਬ ਜੀ ਦੀ ਨੀਂਹ ਕਿਸ ਨੇ ਰੱਖੀ ਸੀ ਤੇ ਕਿਹੜੇ ਗੁਰੂ ਸਾਹਿਬ ਜੀ ਨੇ ਰਖਾਈ ਸੀ? ਹਰਮੰਦਰ ਸਾਹਿਬ ਦੀ ਨੀਂਹ ਕਿਸ ਫਕੀਰ ਨੇ ਰੱਖੀ ਸੀ?
ਸਾਈਂ ਮੀਆਂ ਮੀਰ।
ਸ਼ਾਬਾਸ਼। ਕਿਹੜੇ ਗੁਰੂ ਸਾਹਿਬ ਜੀ ਨੇ ਨੀਂਹ ਰਖਾਈ ਸੀ?
ਗੁਰੂ ਰਾਮਦਾਸ ਜੀ।
ਠੀਕ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ ਤੇ ਕਿੱਥੇ ਸ਼ਹੀਦ ਕੀਤਾ ਗਿਆ ਸੀ? ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਾ ਕਾਰਨ ਕੀ ਸੀ? ਹਾਂਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ? ਸ਼ਹੀਦੀ ਦਾ ਰੀਜਨ ਕੀ ਸੀ?
ਗੁਰੂ ਅਰਜਨ ਦੇਵ ਜੀ ਨੂੰ ਸੋਲਾਂ ਸੌ ਛੇ ਈਸਵੀ ਦੇ ਵਿੱਚ ਸ਼ਹੀਦ ਕੀਤਾ ਗਿਆ ਜੀ।
ਹਾਂਜੀ, ਕਿੱਥੇ?
ਤੇ ਲਾਹੌਰ ਹੀ।
ਠੀਕ ਹੈ।
ਤੇ ਸ਼ਹੀਦ ਉਹਨਾਂ ਨੂੰ ਤਾਂ ਕੀਤਾ ਗਿਆ ਸੀਗਾ ਕਿਉਂਕਿ ਸਿੱਖ ਪੰਥ ਦੇ ਵਿੱਚ ਵੀ ਸਿੱਖ ਵੱਧਦਾ ਜਾ ਰਿਹਾ ਸੀ ਸਿੱਖ ਪੰਥ, ਤੇ ਔਰੰਗਜ਼ੇਬ ਇਹਨੂੰ ਵੀ ਨਹੀਂ ਟੋਲਰੇਟ ਕਰ
ਨਹੀਂ ਨਹੀਂ, ਉਦੋਂ ਔਰੰਗਜ਼ੇਬ ਨਹੀਂ ਸੀਗਾ,
ਜਾਂ ਜਹਾਂਗੀਰ ਜਹਾਂਗੀਰ।
ਜਹਾਂਗੀਰ ਬਾਦਸ਼ਾਹ ਸੀ। ਤੇ ਸਿੱਖ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦਾ ਰੀਜਨ ਇਹ ਸੀ, ਜੋ ਆਦਿ ਗ੍ਰੰਥ ਦੀ ਬੀੜ ਤਿਆਰ ਕੀਤੀ ਸੀ ਉਹਦੇ ਵਿੱਚ ਮੁਹੰਮਦ ਸਾਹਿਬ ਦਾ ਨਾਮ ਲਿਖਾਉਣ ਵਾਸਤੇ ਕਹਿੰਦੇ ਸੀ। ਤੇ ਦੂਸਰਾ ਕਾਰਨ ਸੀ, ਛੇਵੇਂ ਪਾਤਸ਼ਾਹ ਜੀ ਨੇ ਚੰਦੂ ਦੀ ਲੜਕੀ ਦੇ ਰਿਸ਼ਤੇ ਤੋਂ ਇਨਕਾਰ ਕੀਤਾ ਸੀ। ਤੀਸਰੇ ਨੰਬਰ ਤੇ ਖੁਸਰੋ ਨੂੰ ਪਨਾਹ ਦੇਣ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਹੀਦੀ ਦਾ ਕਾਰਨ ਬਣੇ ਸਨ। ਠੀਕ ਹੈ, ਸ਼ਾਬਾਸ਼, ਬੈਠੋ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੀਆਂ-ਕਿਹੜੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਕਿੱਥੇ ਕੀਤੀਆਂ ਅਤੇ ਕਿਸ ਨੇ ਕਰਵਾਈਆਂ? ਆ ਜਾ, ਆ ਜਾ, ਕੋਈ ਗੱਲ ਨਹੀਂ।
ਮੀਰੀ ਅਤੇ ਪੀਰੀ ਦੀ ਤਲਵਾਰਾਂ ਧਾਰਨ ਕੀਤੀਆਂ ਸੀ।
ਕਿੰਨੇ ਕਰਵਾਈਆਂ ਸਨ, ਕਿੱਥੇ ਕੀਤੀਆਂ ਸਨ?
ਹਮ, ਬਾਬਾ ਬੁੱਢਾ।
ਬਾਬਾ ਬੁੱਢਾ ਸਾਹਿਬ ਜੀ ਨੇ, ਸ਼ਾਬਾਸ਼।
ਹਾਂ।
ਹੂੰ, ਕਿੱਥੇ ਕੀਤੀਆਂ ਸੀ? ਅੰਮ੍ਰਿਤਸਰ ਸਾਹਿਬ। ਸ਼ਾਬਾਸ਼। ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੋ ਤਲਵਾਰਾਂ ਕਿਹਨੇ ਪਹਿਨਾਈਆਂ ਸੀ ਅਤੇ ਤਲਵਾਰਾਂ ਦਾ ਕੀ ਨਾਮ ਸੀ?
ਮੀਰੀ ਅਤੇ ਪੀਰੀ।
ਹਾਂ।
ਬਾਬਾ ਬੁੱਢਾ ਸਾਹਿਬ ਜੀ ਅਤੇ ਅੰਮ੍ਰਿਤਸਰ।
ਹਾਂ। ਠੀਕ ਹੈ, ਸ਼ਾਬਾਸ਼। ਅਕਾਲ ਤਖਤ ਸਾਹਿਬ ਦੀ ਉਸਾਰੀ ਕਿਹੜੇ ਗੁਰੂ ਸਾਹਿਬ ਨੇ ਕਰਵਾਈ ਸੀ? ਅਕਾਲ ਤਖਤ ਸਾਹਿਬ ਦੀ ਉਸਾਰੀ ਕਿਸ ਗੁਰੂ ਸਾਹਿਬ ਨੇ ਕਰਵਾਈ ਸੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਠੀਕ ਹੈ ਜੀ, ਸ਼ਾਬਾਸ਼। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਅੰਗ ਕਿੰਨੇ ਹਨ? ਆ ਜਾਓ, ਆ ਜਾ, ਆ ਜਾ, ਤੂੰ ਵੀ ਆ ਜਾ ਮਗਰ। ਹੈਂ? ਲਾਸਟ ਵਾਲੀ ਬਾਣੀ ਕਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਲਾਸਟ ਰਾਗਮਾਲਾ ਅਠਾਰਾਂ ਦਸ ਵੀਹ। ਸ਼ਾਬਾਸ਼, ਬੈਠੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ ਤੇ ਕਿੰਨੇ ਸਿੱਖਾਂ ਦੀ ਬਾਣੀ ਹੈ? ਆਜੋ ਕੱਲਾ ਕੱਲਾ ਸਾਰਿਆਂ ਨੂੰ ਸੁਣਾ ਦਿਆਂਗੇ। ਹਾਂ, ਉਧਰ ਉਧਰ ਉਧਰ।
ਪੰਦਰਾਂ ਭਗਤਾਂ ਦੀ ਬਾਣੀ, ਛੇ ਸਿੱਖਾਂ ਦੀ,
ਹਾਂ। ਹੂੰ।
ਛੇ ਗੁਰੂਆਂ ਦੀ ਬਾਣੀ, ਚਾਰ ਸਿੱਖਾਂ ਦੀ ਬਾਣੀ।
ਅੱਛਾ। ਅੱਛਾ, ਹੋਰ?
ਤੇ ਗਿਆਰਾਂ ਭੱਟਾਂ ਦੀ ਬਾਣੀ।
ਸ਼ਾਬਾਸ਼, ਠੀਕ ਹੈ।
ਗਿਆਰਾਂ ਭੱਟਾਂ ਦੀ ਬਾਣੀ, ਪੰਦਰਾਂ ਭਗਤਾਂ ਦੀ ਬਾਣੀ, ਛੇ ਸ਼੍ਰੀ ਗੁਰੂ ਸਾਹਿਬਾਨ ਦੀ ਬਾਣੀ, ਚਾਰ ਸਿੱਖਾਂ ਦੀ ਬਾਣੀ।
ਉਹਨਾਂ ਸਿੱਖਾਂ ਦੇ ਨਾਮ ਦੱਸ ਸਕਦੇ ਹੋ ਜਿਹੜੇ ਜਿਹੜੇ ਸਿੱਖਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕੋਈ ਵੀ ਆ ਕੇ ਦੱਸ ਸਕਦਾ ਹੈ। ਜਿਹੜੇ ਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਸਿੱਖਾਂ ਦਾ ਨਾਮ ਦੱਸ ਸਕਦੇ ਹੋ?
ਪਹਿਲੇ ਪੰਜ ਗੁਰੂ ਨੌਵੇਂ ਪਾਤਸ਼ਾਹ।
ਨਹੀਂ ਨਹੀਂ ਬੇਟੇ, ਸਿੱਖਾਂ ਦੀ ਗੱਲ ਕੀਤੀ ਹੈ, ਜਿਹੜੇ ਚਾਰ ਸਿੱਖਾਂ ਦੀ ਬਾਣੀ ਹੈ। ਨਹੀਂ, ਚਲੋ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਤਾ ਦਾ ਨਾਂ ਕੀ ਸੀ?
ਸ੍ਰੀ ਗੁਰੂ ਅਰਜਨ ਦੇਵ ਜੀ।
ਛੇਵੇਂ ਪਾਤਸ਼ਾਹ ਜੀ ਦੇ ਪਿਤਾ ਦਾ ਨਾਮ ਕੀ ਸੀ?
ਸ੍ਰੀ ਗੁਰੂ ਅਰਜਨ ਦੇਵ ਜੀ।
ਸ਼ਾਬਾਸ਼, ਠੀਕ ਹੈ। ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ ਤੇ ਇਹ ਜਗ੍ਹਾ ਕਿਸ ਨੇ ਮੁੱਲ ਖਰੀਦੀ ਸੀ, ਕਿਹਦੇ ਕੋਲੋਂ ਖਰੀਦੀ ਸੀ?
ਚੱਕ ਨਾਨਕੀ ਪੁਰਾਣਾ ਨਾਮ।
ਇਸ ਤੋਂ ਬਾਅਦ ਵਾਲਾ ਨਾਮ?
ਅਨੰਦਪੁਰ ਸਾਹਿਬ।
ਕਿਸ ਗੁਰੂ ਨੇ ਇਹ ਜਗ੍ਹਾ ਮੁੱਲ ਖਰੀਦੀ ਸੀ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ।
ਸ਼ਾਬਾਸ਼। ਇਹ ਜਿਹੜੀ ਅਨੰਦਪੁਰ ਸਾਹਿਬ ਦੀ ਜਗ੍ਹਾ ਹੈ, ਇਹਦਾ ਨਾਮ ਸੀ ਮਾਖੋਵਾਲ ਦੀ ਧਰਤੀ। ਮਾਖੋਵਾਲ ਦੀ ਧਰਤੀ ਸੀ ਇਹਦਾ ਪਹਿਲਾ ਨਾਮ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਬਾਬੇ ਬਕਾਲੇ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ, ਉਦੋਂ ਜਦੋਂ ਬਾਬੇ ਬਕਾਲੇ ਦੇ ਵਿੱਚ ਬਾਈ ਮੰਜੀਆਂ ਡਾਹ ਕੇ ਗੁਰੂ ਬੈਠੇ ਸਨ, ਤੇ ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸਿੱਖਾਂ ਸੇਵਕਾਂ ਨੂੰ ਭੇਜ ਕੇ ਮਾਖੋਵਾਲ ਦੀ ਧਰਤੀ ਮੁੱਲ ਖਰੀਦੀ ਸੀ, ਜਿਹੜੀ ਅੱਜ ਆਨੰਦਾਂ ਦੀ ਪੁਰੀ ਬਣੀ ਹੈ। ਠੀਕ ਹੈ ਜੀ। ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ, ਦੱਸੋ ਜੀ? ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਪਹਿਲਾਂ ਕੀ ਸੀ?
ਖਿਦਰਾਣਾ।
ਖਿਦਰਾਣਾ, ਠੀਕ ਹੈ, ਸ਼ਾਬਾਸ਼। ਬਾਲ ਗੁਰੂ ਦੇ ਨਾਂ ਨਾਲ ਕਿਸ ਗੁਰੂ ਸਾਹਿਬ ਜੀ ਨੂੰ ਜਾਣਿਆ ਜਾਂਦਾ ਹੈ, ਜਿਨ੍ਹਾਂ ਨੂੰ ਬਚਪਨ ਦੇ ਵਿੱਚ ਗੁਰਤਾ ਗੱਦੀ ਮਿਲੀ ਸੀ? ਬਾਲ ਗੁਰੂ ਦੇ ਨਾਮ ਨਾਲ ਕਿਸ ਗੁਰੂ ਸਾਹਿਬ ਜੀ ਨੂੰ ਜਾਣਿਆ ਜਾਂਦਾ ਹੈ?
ਸ਼੍ਰੀ ਹਰਿਕ੍ਰਿਸ਼ਨ ਜੀ।
ਹਾਂਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਸਿੱਖਾਂ ਦੇ ਸੱਤ ਹਾਂਜੀ, ਸ਼ਾਬਾਸ਼।
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਸਿੱਖਾਂ ਦੇ ਸੱਤਵੇਂ ਅਤੇ ਅੱਠਵੇਂ ਗੁਰੂ ਸਾਹਿਬ ਜੀ ਦਾ ਕੀ ਨਾਮ ਸੀ?
ਸ਼੍ਰੀ ਗੁਰੂ ਹਰਰਾਏ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਸ਼੍ਰੀ ਸ਼੍ਰੀ ਗੁਰੂ ਹਰਿਰਾਏ ਜੀ।
ਸ਼ਾਬਾਸ਼, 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 ਠੀਕ ਹੈ।
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਹਿੰਦ ਦੀ ਚਾਦਰ ਦੇ ਨਾਮ ਨਾਲ ਕਿਸ ਗੁਰੂ ਸਾਹਿਬ ਜੀ ਨੂੰ ਜਾਣਿਆ ਜਾਂਦਾ ਹੈ? ਹਿੰਦ ਦੀ ਚਾਦਰ ਦੇ ਨਾਮ ਨਾਲ ਕਿਸ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਹੈ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼ਾਬਾਸ਼,
ਸ਼੍ਰੀ ਗੁਰੂ ਤੇਗ ਬਹਾਦਰ।
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਤੇਗ ਬਹਾਦਰ। ਸ਼੍ਰੀ ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼ਾਬਾਸ਼।
ਸ਼੍ਰੀ ਗੁਰੂ ਤੇਗ ਬਹਾਦਰ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਪਨ ਦਾ ਨਾਮ ਕੀ ਸੀ, ਜਿਹੜਾ ਮਾਤਾ ਪਿਤਾ ਨੇ ਬਚਪਨ 'ਚ ਨਾਮ ਰੱਖਿਆ ਸੀ?
ਤਿਆਗਮਲ।
ਠੀਕ ਹੈ, ਸ਼ਾਬਾਸ਼। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਸ਼ਾਬਾਸ਼।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ?
ਸ਼੍ਰੀ ਗੁਰੂ ਹਰ ਅਮਰਦਾਸ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਨਹੀਂ ਜੀ। ਸ਼ਾਬਾਸ਼।
ਸ਼੍ਰੀ ਗੁਰੂ ਅਰਜਨ ਦੇਵ ਜੀ।
ਹਾਂਜੀ, ਹੈਲੋ।
ਗੁਰੂ ਦੀ ਭਾਲ ਕਿਸ ਵਿਅਕਤੀ ਨੇ ਕੀਤੀ ਸੀ? ਸਿੱਖਾਂ ਦੇ ਨੌਵੇਂ ਗੁਰੂ ਦੀ ਭਾਲ ਕਿਸ ਵਿਅਕਤੀ ਨੇ ਤੇ ਕਿੱਥੇ ਕੀਤੀ ਸੀ?
ਭਾਈ ਮੱਖਣ ਸ਼ਾਹ ਲੁਬਾਣਾ।
ਹਾਂਜੀ, ਕਿੱਥੇ ਮਿਲੇ ਸੀ ਉਹਨਾਂ ਨੂੰ ਸਿੱਖਾਂ ਦੇ ਨੌਵੇਂ ਗੁਰੂ? ਪਤਾ ਕਿਸੇ ਨੂੰ?
ਪਤਾ ਕਿਸੇ ਨੂੰ?
ਆਜੋ ਆਜੋ ਫਿਰ। ਸਿੱਖਾਂ ਦੇ ਨੌਵੇਂ ਗੁਰੂ ਮੱਖਣ ਸ਼ਾਹ ਲਵਾਣੇ ਨੂੰ ਕਿਸ ਜਗ੍ਹਾ ਤੇ ਮਿਲੇ ਸਨ? ਛੇਤੀ ਆਜੋ ਜੀ, ਫਿਲਮ ਦੇਖਣ ਵਾਲੇ ਕਾਹਲੇ ਪਏ ਨੇ।
ਦਿੱਲੀ।
ਕਿੱਥੇ? ਨਹੀਂ ਨਹੀਂ, ਹਾਂਜੀ, ਬਾਬਾ ਬਕਾਲਾ, ਸ਼ਾਬਾਸ਼। ਲਓ ਜੀ, ਕੁਐਸਚਨ ਤਾਂ ਹਜੇ ਬਹੁਤ ਨੇ, ਲੇਕਿਨ ਉਧਰੋਂ ਕਾਹਲੀ ਹੋ ਰਹੀ ਹੈ। ਆਪਾਂ ਕੁਝ ਮੇਨ ਜੇ ਪਰਸਨਲ ਪੁੱਛ ਲੈਂਦੇ ਆ। ਪਰਸਨਲ ਇਹ ਪੁੱਛਾਂਗੇ ਹੁਣ ਪ੍ਰਸ਼ਨ ਆ, ਜਿਹੜੀ ਹੁਣ ਇਸ ਤੋਂ ਅਗਲੀ ਫਿਲਮ ਚੱਲਣੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਦੋਂ ਕੀਤਾ ਗਿਆ ਸੀ? ਆਜੋ ਛੇਤੀ ਆਜੋ ਫਟਾਫਟ। ਜੇ ਨਹੀਂ ਪਤਾ ਲੱਗੇਗਾ ਕਿਸੇ ਨੂੰ ਤਾਂ ਫਿਲਮ ਪੂਰੀ ਦੇਖਿਓ, ਸਾਰਾ ਪਤਾ ਲੱਗ ਜਾਵੇਗਾ।
ਸਤਾਰਾਂ ਸੌ ਸੋਲਾਂ।
ਸ਼ਾਬਾਸ਼, ਠੀਕ ਹੈ। ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਮ ਕੀ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੰਦੇ ਬਹਾਦਰ ਨੂੰ ਪਹਿਲਾਂ ਕਿੱਥੇ ਮਿਲੇ ਸਨ?
ਲਛਮਣ ਦਾਸ। ਲਛਮਣ ਦਾਸ।
ਲਛਮਣ ਦਾਸ ਬੈਰਾਗੀ, ਸ਼ਾਬਾਸ਼, ਠੀਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਿਲਾਪ ਕਿੱਥੇ ਹੋਇਆ ਸੀ ਲਛਮਣ ਦਾਸ ਬੈਰਾਗੀ ਦੇ ਨਾਲ? ਹਾਂਜੀ,
ਉਹ ਇੱਧਰ ਗੌਰ ਰੱਖੋ ਬਾਬੇ ਕਣੀ।
ਲਛਮਣ ਦਾਸ ਲਛਮਣ ਦਾਸ ਬੈਰਾਗੀ ਦਾ ਗੁਰੂ ਗੋਬਿੰਦ ਸਿੰਘ ਨਾਲ ਮਿਲਾਪ ਕਿੱਥੇ ਹੋਇਆ ਸੀ ਦੱਸੋ? ਆਜੋ ਆਜੋ, ਭੱਜ ਕੇ ਆਜੋ, ਆ ਜਾ ਆ ਜਾ।
ਜੰਗਲ ਵਿੱਚ।
ਹੈ
ਜੰਗਲ ਵਿੱਚ ਜਦੋਂ ਗੁਰੂ ਸਾਹਿਬਾਨ ਮਤਵਾਏ ਹੋਏ ਸੀ।
ਜੰਗਲ? ਕਿਹੜੇ ਜੰਗਲ? ਜੰਗਲ ਕਿੱਥੋਂ ਦਾ ਸੀ?
ਮਾਛੀਵਾੜੇ।
ਹਜੂਰ ਸਾਹਿਬ, ਦੱਖਣ ਦੇਸ਼। ਠੀਕ ਹੈ, ਬਹਿ ਜਾਓ। ਬਾਬਾ ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਕੀ ਨਾਮ ਸੀ? ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਨਾਮ ਕੀ ਸੀ?
ਅਜੇ ਸਿੰਘ ਜੀ। ਅਜੇ ਸਿੰਘ ਜੀ।
ਠੀਕ ਹੈ, ਧੰਨਵਾਦ। ਹਾਂਜੀ, ਹੁਣ ਮੈਂ
ਫਤਿਹ ਸਿੰਘ ਜੀ।
ਅਜੇ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ ਡਿਟੇਲ ਦੇ ਨਾਲ ਦੱਸੋ ਜੀ। ਪੰਜ ਪਿਆਰਿਆਂ ਦੇ ਨਾਮ ਕੀ ਸੀ ਸਹੀ ਤਰੀਕੇ ਨਾਲ, ਡਿਟੇਲ ਨਾਲ?
ਭਾਈ ਦਇਆ ਸਿੰਘ ਜੀ, ਭਾਈ
ਵਾਰੀ ਵਾਰੀ।
ਹਾਂਜੀ, ਨਹੀਂ ਜੀ,
ਹਿੰਮਤ ਸਿੰਘ ਜੀ,
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ
ਨਹੀਂ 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 ਜੀ, ਬਸ ਹਾਂ, ਲੈਣ ਬਾਅਦ
ਭਾਈ ਧਰਮ ਸਿੰਘ ਜੀ, ਭਾਈ
ਬਸ ਬੇਟੇ ਖੜ ਜਾ ਇੱਕ ਮਿੰਟ।
ਭਾਈ ਦਇਆ
ਲਾਈਨ 'ਚ ਲੱਗ ਜਾਓ। ਉਹ ਲਾਈਨ ਬਣਾਓ, ਲਾਈਨ ਲਾਈਨ ਬਣਾਓ, ਲਾਈਨ ਲੱਗ ਜਾਓ। ਲਾਈਨ 'ਚ ਦੱਸਿਓ ਜਿਹਨੂੰ ਦੱਸਣਾ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਜੀ।
ਠੀਕ ਆ।
ਸ਼ਾਬਾਸ਼, ਠੀਕ ਹੈ, ਬੈਠੋ।
ਭਾਈ ਦਇਆ ਸਿੰਘ ਜੀ, ਭਾਈ ਹ- ਮੋ ਭਾਈ ਹਿੰਮਤ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ
ਹੂੰ। ਸਾਹਿਬ ਸਿੰਘ ਜੀ।
ਸਾਹਿਬ ਸਿੰਘ ਜੀ।
ਧੰਨਵਾਦ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ।
ਸ਼ਾਬਾਸ਼।